Aaj da Purusharth ਪਰਮ ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ, ਆਪਣੇ ਆਪ ਨੂੰ ਆਤਮਾ ਅਰਥਾਤ ਪੁਆਇੰਟ ਆਫ ਲਾਈਟ ਮਾਸਟਰ ਸਰਵ ਸ਼ਕਤੀਵਾਨ ਸਮਝੋ ਅਤੇ ਪਰਮ ਪਿਤਾ ਪਰਮਾਤਮਾ ਜੋ ਪੁਆਇੰਟ ਆਫ ਲਾਈਟ ਸਰਵ ਸ਼ਕਤੀਵਾਨ ਹੈ, ਉਸ ਨੂੰ ਯਾਦ ਕਰੋ। ਇਹ ਯਾਦ ਹੀ ਆਤਮਾ ਨੂੰ ਸ਼ਕਤੀਸ਼ਾਲੀ ਬਣਾਉਂਦੀ ਹੈ। ਸ਼ਕਤੀਸ਼ਾਲੀ ਆਤਮਾ ਹੀ ਹਰ ਤਰ੍ਹਾਂ ਦੀਆਂ ਪਰਿਸਥਿਤੀਆਂ ਨਾਲ ਪਾਰ ਕਰਕੇ ਆਪਣੀ ਮੰਜ਼ਿਲ ਤੇ ਪਹੁੰਚ ਸਕਦੀ ਹੈ। ਇਸ ਲਈ ਬੱਚੇ, ਆਪਣੇ ਆਪ ਨੂੰ ਇਸ ਪੁਰਸ਼ਾਰਥ ਵਿੱਚ ਬਿਜ਼ੀ ਰੱਖੋ। ਜਿੰਨਾ ਤੁਸੀਂ ਆਪਣੇ ਆਪ ਨੂੰ ਉੱਚ ਸਹਿਮਾਨ ਵਿੱਚ ਅਨੁਭਵ ਕਰੋਗੇ, ਅਰਥਾਤ ਆਪਣੇ ਆਪ ਨੂੰ ਵਿਸ਼ੇਸ਼ ਆਤਮਾ ਸਮਝ ਕੇ ਕਰਮ ਵਿਹਾਰ ਕਰੋਗੇ, ਓਨਾ ਹੀ ਇਸ ਜੜ ਜੜੀਬੂਟ ਸੰਸਾਰ ਤੋਂ ਵੱਖ ਹੋਣਾ ਆਸਾਨ ਹੋ ਜਾਏਗਾ। ਜੋ ਆਤਮਾ ਵੱਖਰੀ ਲੱਗਦੀ ਹੈ, ਉਹੀ ਨਿਆਰੀ ਤੇ ਪਿਆਰੀ ਆਤਮਾ ਬਣ ਕੇ ਬਾਪ ਪਰਮ ਪਿਤਾ ਪਰਮਾਤਮਾ ਦੇ ਕਾਰਜ ਵਿੱਚ ਸਹਾਇਕ ਬਣ ਸਕਦੀ ਹੈ। ਬੱਚੇ, ਆਪਣੇ ਮਨ ਅਤੇ ਬੁੱਧੀ ਉੱਤੇ ਧਿਆਨ ਰੱਖੋ ਅਤੇ ਵਾਰ-ਵਾਰ ਮਨ ਬੁੱਧੀ ਰਾਹੀਂ ਆਪਣੇ ਆਪ ਨੂੰ ਉੱਚ ਸਹਿਮਾਨ ਵਿੱਚ ਟਿਕਾ ਕੇ ਸਰਵ ਸ਼ਕਤੀਵਾਨ ਬਾਪ ਦੇ ਨਾਲ ਬੈਠੋ। ਦੇਖੋ ਬੱਚੇ, ਇਹ ਜੋ ਸਮੇਂ ਚੱਲ ਰਹਾ ਹੈ, ਇਹ ਕਲਪ ਦਾ ਅਖੀਰਲਾ ਸਮੇਂ, ਆਖਰੀ ਘੜੀਆਂ ਹਨ, ਤਾਂ ਸਾਰੀਆਂ ਆਤਮਾ ਦੇ ਹਿਸਾਬ ਕਿਤਾਬ ਚੁਕਤੂ ਹੋਣੇ ਹੀ ਹਨ। ਸਾਰਿਆਂ ਨੇ ਸ਼ਾਂਤ ਅਤੇ ਪਵਿੱਤਰ ਬਣ ਕੇ ਘਰ ਪਰਮਧਾਮ ਵਾਪਸ ਜਾਣਾ ਹੈ। ਉਸ ਤੋਂ ਪਹਿਲਾਂ ਤੁਹਾਨੂੰ ਆਪਣੇ ਹਿਸਾਬ ਕਿਤਾਬ ਚੁਕਤੂ ਕਰਕੇ ਆਪਣੇ ਆਦਿ ਸਰੂਪ ਵਿੱਚ ਟਿਕ ਕੇ ਬਾਪ ਦੇ ਨਾਲ ਬੈਠ ਕੇ ਵਿਸ਼ਵ ਕਲਿਆਣ ਦਾ ਕਾਰਜ ਕਰਨਾ ਹੈ। ਇਸ ਲਈ ਤੁਹਾਨੂੰ ਆਪਣੀਆਂ ਕਮੀਆਂ ਕਮਜ਼ੋਰੀਆਂ ਦਾ ਹਿਸਾਬ ਕਿਤਾਬ ਉੱਤੇ ਬਿੰਦੀ ਲਾਉਣੀ ਹੈ, ਅਰਥਾਤ ਮਨ ਬੁੱਧੀ ਰਾਹੀਂ ਹਰ ਚੀਜ਼ ਤੋਂ ਸਾਖੀ ਹੋ ਕੇ ਆਪਣੇ ਉੱਚ ਸਹਿਮਾਨ ਵਿੱਚ ਟਿਕਣਾ ਹੈ। ਇਹੀ ਅਭਿਆਸ ਤੁਹਾਨੂੰ ਪਰਮਾਤਮਾ ਬਾਪ ਦੀ ਮਦਦ ਦਾ ਪਾਤਰ ਬਣਾਏਗਾ। ਅਰਥਾਤ ਜੋ ਆਤਮਾ ਬਾਪ ਦੀ ਯਾਦ ਰਾਹੀਂ ਸ਼ਕਤੀਮਾਨ ਬਣਦੀ ਹੈ, ਉਹੀ ਆਪਣੇ ਆਪ ਸੰਸਾਰ ਦਾ ਭਲਾ ਕਰ ਸਕਦੀ ਹੈ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ।